ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਮਲੂਕਾ ਪਰਿਵਾਰ ਚੋਂ। ਜੀ ਹਾਂ, ਮਲੂਕਾ ਪਰਿਵਾਰ ਦੇ ਦੋ ਮੈਂਬਰ ਜਿਹੜੇ ਨੇ ਉਹ ਬੀਜੇਪੀ 'ਚ ਸ਼ਾਮਿਲ ਹੋਏ ਨੇ ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਰਾਜਨੀਤਿਕ ਚਿਹਰਿਆਂ 'ਚੋਂ ਵੱਡਾ ਨਾਮ ਸਿਕੰਦਰ ਸਿੰਘ ਮਲੂਕਾ ਦਾ ਨਾਂ ਹੈ ਤੇ ਇੱਥੇ ਹੁਣ ਮਲੂਕਾ ਪਰਿਵਾਰ ਦੇ ਵਿੱਚੋਂ ਦੋ ਮੈਂਬਰ ਬੀਜੇਪੀ 'ਚ ਸ਼ਾਮਿਲ ਹੋ ਚੁੱਕੇ ਨੇ, ਬੀਜੇਪੀ ਦੇ ਵਿੱਚ ਸ਼ਿਰਕਤ ਕਰ ਚੁੱਕੇ ਨੇ। ਦੱਸ ਦਈਏ ਕਿ ਪਰਮਪਾਲ ਕੌਰ ਸਿੱਧੂ ਜੋ ਕਿ ਆਈਏਐਸ ਸੀ ਪਹਿਲਾਂ ਤੇ ਉਹਨਾਂ ਨੇ ਹੁਣੇ-ਹੁਣੇ ਆਪਣੀ ਜਿਹੜੀ ਸਰਕਾਰੀ ਨੌਕਰੀ ਹੈ ਇਸ ਤੋਂ ਅਸਤੀਫਾ ਦਿੱਤਾ ਹੈ। ਤੇ ਇੱਥੇ ਦੱਸ ਦਈਏ ਕਿ ਸਿਕੰਦਰ ਸਿੰਘ ਮਲੂਕਾ ਜੋ ਕਿ ਅਕਾਲੀ ਦਲ ਦੇ ਲੀਡਰ ਸੀ ਤੇ ਹੁਣ ਉਹਨਾਂ ਦੇ ਪਰਿਵਾਰ ਦੇ ਦੋ ਮੈਂਬਰ ਬੀਜੇਪੀ 'ਚ ਸ਼ਾਮਿਲ ਹੋਏ ਨੇ। ਦੱਸ ਦਈਏ ਕਿ ਉਹਨਾਂ ਦੀ ਨੂੰਹ ਪਰਮਪਾਲ ਕੌਰ ਸਿੱਧੂ ਤੇ ਪੁੱਤਰ ਗੁਰਪ੍ਰੀਤ ਸਿੰਘ ਮਲੂਕਾ ਹੁਣੇ-ਹੁਣੇ ਬੀਜੇਪੀ ਦੇ ਵਿੱਚ ਸ਼ਾਮਿਲ ਹੋਏ ਨੇ। ਇਸ ਵੇਲੇ ਦੀ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਜਾਬ ਦੇ ਰਾਜਨੀਤਿਕ ਚਿਹਰਿਆਂ 'ਚੋਂ ਇਸ ਪਰਿਵਾਰ ਦਾ ਜਿਹੜਾ ਨਾਂ ਹੈ ਉਹ ਹਮੇਸ਼ਾ ਰਹਿੰਦਾ ਹੈ ਤੇ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਜੋ ਕਿ ਅਕਾਲੀ ਦਲ ਦੇ ਲੀਡਰ ਸੀ ਤੇ ਹੁਣ ਪਰਿਵਾਰ ਦੇ ਦੋ ਮੈਂਬਰ ਜਿਹੜੇ ਨੇ ਇਹਨਾਂ ਨੇ ਬੀਜੇਪੀ ਪਾਰਟੀ ਦਾ ਇੱਥੇ ਰੁਖ ਕਰ ਲਿਆ ਹੈ। ਬੀਜੇਪੀ ਪਾਰਟੀ ਦੇ ਵਿੱਚ ਇਹ ਦੋ ਜਿਹੜੇ ਨਵੇਂ ਚਿਹਰੇ ਨੇ ਹੁਣ ਦੇਖਣ ਨੂੰ ਮਿਲਣਗੇ ਤੇ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਬੀਜੇਪੀ ਦੇ ਵਿੱਚ ਪਰਮਪਾਲ ਕੌਰ ਸਿੱਧੂ ਤੇ ਗੁਰਪ੍ਰੀਤ ਸਿੰਘ ਮਲੂਕਾ ਸ਼ਾਮਿਲ ਹੋਏ ਨੇ। ਦੱਸ ਦਈਏ ਕਿ ਪਰਮਪਾਲ ਕੌਰ ਨੇ ਆਈਏਐਸ ਦੀ ਨੌਕਰੀ ਤੋਂ ਹਾਲ ਹੀ ਦੇ ਵਿੱਚ ਅਸਤੀਫਾ ਦਿੱਤਾ ਸੀ।